ਜੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਕਵਿਤਾ ਬੋਲਣ ਤੋਂ ਪਹਿਲਾਂ ਸਾਧ ਸੰਗਤ ਤੇ ਇੱਕ ਬੰਦ ਕਹਿਣਾ ਚਾਹਾਂਗੀ। ਸਾਧ ਸੰਗਤ ਹੈ ਰੱਬ ਦਾ ਰੂਪ ਬੰਦਿਆ। ਕੰਗ ਸਰ, ਸਾਧ ਸੰਗਤ ਹੈ ਰੱਬ ਦਾ ਰੂਪ ਬੰਦਿਆ, ਇੱਥੇ ਆਣ ਕੇ ਮਨ ਟਿਕਾ ਹੁੰਦਾ। ਦੁਨੀਆਦਾਰੀ ਦੇ ਝੂਠੇ ਸਭ ਮੋਹ ਤਿਆਗੋ, ਦੁਨੀਆਦਾਰੀ ਦੇ ਸਭ ਝੂਠੇ ਮੋਹ ਤਿਆਗੋ, ਸੱਚੇ ਨਾਮ ਨਾਲ ਦਿਲ ਦਰਿਆ ਹੁੰਦਾ। ਪਾਰਸ ਵਾਂਗੂ ਇਹ ਮਿੱਟੀ ਨੂੰ ਕਰੇ ਸੋਨਾ, ਪਾਰਸ ਵਾਂਗੂ ਇਹ ਮਿੱਟੀ ਨੂੰ ਕਰੇ ਸੋਨਾ, ਦੂਰ ਅੰਦਰੋਂ ਸਭ ਗੁਨਾਹ ਹੁੰਦਾ। ਜਿਸ ਨੂੰ ਮਿਲ ਜਾਏ ਓਟ ਸਤ ਸੰਗਤ ਦੀ, ਉਹਦਾ ਜਨਮ ਸਫਲ ਹਰ ਸਾਹ ਹੁੰਦਾ, ਉਹਦਾ ਜਨਮ ਸਫਲ ਹਰ ਸਾਹ ਹੁੰਦਾ। ਪਹਿਲਾਂ ਮੈਂ ਕਵਿਤਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ ਕਹਿ ਕੇ ਸ਼ਹੀਦੀ, ਲਾਲਾਂ ਦੀ ਸ਼ਹੀਦੀ ਤੇ ਕਹਾਂਗੀ। ਕਵਿਤਾ ਅਦੁੱਤੀ ਸ਼ਹਾਦਤ ਧੰਨ ਗੁਰੂ ਤੇਗ ਬਹਾਦਰ ਜੀ। ਹਿੰਦ ਦੀ ਚਾਦਰ ਬਣ ਕੇ ਆਏ ਨੌਵੇਂ ਅਵਤਾਰ ਗੁਰੂ, ਧਰਮ ਦੀ ਡੁੱਬਦੀ ਬੇੜੀ ਨੂੰ ਲਾਇਆ ਬੰਨੇ ਪਾਰ ਗੁਰੂ। ਕਸ਼ਮੀਰੀ ਪੰਡਤਾਂ ਦੀ ਸੁਣੀ ਜਦ ਦਰਦ ਭਰੀ ਪੁਕਾਰ ਗੁਰੂ, ਸੀਸ ਭੇਟ ਕਰ ਦਿੱਤਾ ਦਿੱਲੀ ਜਗਤ ਤਾਰਨ ਹਾਰ ਗੁਰੂ। ਧਰਮ ਦੀ ਰੱਖਿਆ ਖਾਤਰ, ਧਰਮ ਦੀ ਰੱਖਿਆ ਖਾਤਰ ਵਾਰ ਦਿੱਤਾ ਪਰਿਵਾਰ ਗੁਰੂ, ਜ਼ੁਲਮ ਅੱਗੇ ਨਾ ਗੋਡੇ ਟੇਕੇ, ਮੰਨੀ ਨਹੀਂ ਉਹ ਹਾਰ ਗੁਰੂ। ਦੁਨੀਆ ਦੇ ਵਿੱਚ ਕੋਈ ਨਾ ਦੂਜਾ, ਦੁਨੀਆ ਦੇ ਵਿੱਚ ਕੋਈ ਨਾ ਦੂਜਾ, ਤੇਰੇ ਜਿਹਾ ਦਾਤਾਰ ਗੁਰੂ। ਤੇਰੇ ਚਰਨਾਂ ਵਿੱਚ ਝੁਕੇ ਦੁਨੀਆ ਮੰਗਦੀ ਹੈ ਪਿਆਰ ਗੁਰੂ। ਤੇਰੇ ਵਰਗਾ ਕੋਈ ਨਾ ਦੂਜਾ ਇਸ ਦੁਨੀਆ ਦੇ ਅੰਦਰ, ਤੇਰੀ ਦਿੱਤੀ ਕੁਰਬਾਨੀ ਦਾ ਗਹਿਰਾ ਬੜਾ ਸਮੁੰਦਰ। ਤੇਰੇ ਦਰ ਤੇ ਝੁਕਦੇ ਆ ਕੇ ਕੀ ਮੰਦਰ ਕੀ ਮਸਜਿਦ ਕੀ ਮੰਦਰ, ਤਾਈਓ ਦੁਨੀਆ ਗੁਣ ਹੈ ਗਾਉਂਦੀ ਬਣ ਕੇ ਮਸਤ ਕਲੰਦਰ। ਜ਼ੁਲਮ ਦੀ ਤੇਜ਼ ਹਨੇਰੀ ਅੱਗੇ, ਜ਼ੁਲਮ ਦੀ ਤੇਜ਼ ਹਨੇਰੀ ਅੱਗੇ ਤੁਸੀਂ ਪਹਾੜ ਵਾਂਗ ਖੜ ਗਏ, ਹਿੰਦ ਦੀ ਡੁੱਬਦੀ ਪੱਤ ਬਚਾਵਣ ਦਿੱਲੀ ਜਾ ਕੇ ਅੜ ਗਏ। ਆਪਣੇ ਤਨ ਤੇ ਭਾਣਾ ਪ੍ਰਭੂ ਦਾ ਖਿੜੇ ਮੱਥੇ ਸੀ ਜਰ ਗਏ, ਤੇਰੇ ਸਬਰ ਸਿਦਕ ਦੇ ਸਦਕਾ ਜੱਗ ਦੇ ਲੋਕ ਤਰ ਗਏ। ਚਾਂਦਨੀ ਚੌਕ ਦੇ ਵਿੱਚ, ਚਾਂਦਨੀ ਚੌਕ ਦੇ ਵਿੱਚ ਸੀ ਬਣਿਆ ਅਜਬ ਨਜ਼ਾਰਾ ਸੀ, ਧਰਮ ਦੀ ਰੱਖਿਆ ਖਾਤਰ ਦਿੱਤਾ ਗੁਰਾਂ ਸੀਸ ਪਿਆਰਾ ਸੀ। ਨਾ ਡੋਲੇ ਨਾ ਘਬਰਾਏ, ਨਾ ਡੋਲੇ ਨਾ ਘਬਰਾਏ ਜੋ ਬਣੇ ਉਹ ਕੌਮ ਦਾ।
ਸਹਾਰਾ ਸੀ, ਜ਼ੁਲਮ ਦੇ ਕਾਲੇ ਬੱਦਲਾਂ ਚੋਂ ਨਿਕਲਿਆ ਉਹ ਚੰਨ ਸਿਤਾਰਾ ਸੀ। ਮਤੀ ਦਾਸ ਜੀ ਆਰੇ ਨਾਲ ਚੀਰੇ, ਮਤੀ ਦਾਸ ਜੀ ਆਰੇ ਨਾਲ ਚੀਰੇ, ਸਿਦਕ ਨਿਭਾਇਆ ਸੋਹਣਾ, ਦਿਆਲੇ ਦੇਗ ਚ ਉਬਾਲੇ ਖਾ ਕੇ ਤੇ ਰੰਗ ਚੜ੍ਹਾਇਆ ਸੋਹਣਾ।
ਹਾਂਜੀ।
ਸਤੀ ਦਾਸ ਨੇ ਤਨ ਜਲਵਾ ਕੇ ਪ੍ਰੇਮ ਕਮਾਇਆ ਸੋਹਣਾ, ਗੁਰੂ ਚਰਨਾਂ ਵਿੱਚ ਆਪਣਾ ਆਪਾ ਆਣ ਮਿਲਾਇਆ ਸੋਹਣਾ। ਜੱਸੀ ਲਿਖ ਰਹੀ ਮਹਿਮਾ ਤੇਰੀ, ਜੱਸੀ ਲਿਖ ਰਹੀ ਮਹਿਮਾ ਤੇਰੀ, ਅਗਮ ਅਪਾਰ ਦਾਤਿਆ, ਤੇਰੀ ਕੁਰਬਾਨੀ ਸਦਕਾ ਜਿਉਂਦਾ ਇਹ ਸਭ ਸੰਸਾਰ ਦਾਤਿਆ। ਅਸੀਂ ਤੇਰੇ ਦਰ ਤੋਂ ਮੰਗਦੇ ਹਾਂ ਸਿੱਖੀ ਪਿਆਰ ਦਾਤਿਆ, ਮਿਹਰ ਦੀ ਨਜ਼ਰ ਤੂੰ ਰੱਖੀਂ ਸਭ ਤੇ, ਕਾਰਜ ਦੇਵੀਂ ਸਵਾਰ ਦਾਤਿਆ, ਕਾਰਜ ਦੇਵੀਂ ਸਵਾਰ ਦਾਤਿਆ। ਸਤਿਕਾਰਯੋਗ ਸਾਧ ਸੰਗਤ ਜੀਓ, ਦੁਨੀਆ ਦੇ ਇਤਿਹਾਸ ਦੇ ਵਿੱਚ ਜੰਗਾਂ ਤਾਂ ਬਹੁਤ ਹੋਈਆਂ ਨੇ, ਪਰ ਸਰਹੰਦ ਦੀ ਉਹ ਜੰਗ ਬੜੀ ਅਨੋਖੀ ਸੀ, ਬੜੀ ਅਜੀਬ ਸੀ, ਜਿੱਥੇ ਇੱਕ ਪਾਸੇ ਹਕੂਮਤ ਦਾ ਹੰਕਾਰ ਸੀ ਤੇ ਦੂਜੇ ਪਾਸੇ ਉਹਨਾਂ ਮਾਸੂਮਾਂ ਦਾ ਸਿਦਕ ਸੀ ਤੇ ਦਾਦੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਸਨ। ਜਦੋਂ ਪੋਹ ਦੀਆਂ ਰਾਤਾਂ ਜਦੋਂ ਪੋਹ ਦੀਆਂ ਰਾਤਾਂ ਵਿੱਚ ਠੰਡੇ ਬੁਰਜ ਦੀਆਂ ਕੰਧਾਂ ਵੀ ਕੰਬ ਰਹੀਆਂ ਸੀ, ਉਸ ਵੇਲੇ ਕਲਗੀਧਰ ਪਾਤਸ਼ਾਹ ਜੀ ਦੇ ਲਾਲ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬੈਠ ਕੇ ਮੌਤ ਨੂੰ ਜਿੱਤਣ ਦੀਆਂ ਗੱਲਾਂ ਕਰ ਰਹੇ ਸਨ। ਉਹ ਨਿੱਕੀਆਂ ਜਿੰਦਾਂ ਨਹੀਂ ਸਨ, ਉਹ ਨਿੱਕੀਆਂ ਜਿੰਦਾਂ ਨਹੀਂ ਸਨ, ਉਹ ਤਾਂ ਸਿੱਖੀ ਦੇ ਉਹ ਮਹਿਲ ਮੁਨਾਰੇ ਸੀ, ਜਿਨ੍ਹਾਂ ਦੀਆਂ ਨੀਹਾਂ ਵਿੱਚ ਖੜ੍ਹ ਕੇ ਅੱਜ ਪੂਰੀ ਕੌਮ ਸਿਰ ਉੱਚਾ ਕਰਕੇ ਜਿਉਂਦੀ ਹੈ। ਸਾਧ ਸੰਗਤ ਜੀ, ਇਹ ਜਿਹੜੀ ਮੇਰੀ ਇਹ ਕਵਿਤਾ ਹੈ, ਇਹ ਲਾਲਾਂ ਦੇ ਜੋਸ਼ ਨੂੰ ਦਰਸਾਉਂਦੀ ਹੈ ਕਿ ਕਿਵੇਂ ਉਹਨਾਂ ਬਾਲਕਾਂ ਨੇ ਸੂਬੇ ਦੀ ਕਚਹਿਰੀ ਵਿੱਚ ਗਰਜ ਕੇ ਕਿਹਾ ਸੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਮੇਰੀ ਇਹ ਕਵਿਤਾ ਹੈ, ਅਸੀਸ ਬਖਸ਼ਣਾ ਜੀ, ਨਿੱਕੀਆਂ ਜਿੰਦਾਂ ਵੱਡਾ ਇਤਿਹਾਸ। ਕਲਗੀਧਰ ਦਾ ਐਸਾ ਸਕੂਲ ਡਿੱਠਾ, ਕਲਗੀਧਰ ਦਾ ਐਸਾ ਸਕੂਲ ਡਿੱਠਾ, ਜਿੱਥੇ ਧਰਮ ਤੋਂ ਸਿੱਖ ਨਾ ਡੋਲਦੇ ਸੀ। ਖਿੜੇ ਮੱਥੇ ਹਰ ਕਸ਼ਟ ਨੂੰ ਜਰ ਲੈਂਦੇ ਤੇ ਸੌਦਾ ਅਣਖ ਦੀ ਤੱਕੜੀ ਵਿੱਚ ਤੋਲਦੇ ਸੀ। ਜ਼ੁਲਮ ਸਹਿਣਾ ਨਾ ਉਹਨਾਂ ਕਦੇ ਸਿੱਖਿਆ, ਜ਼ੁਲਮ ਸਹਿਣਾ ਨਾ ਉਹਨਾਂ ਕਦੇ ਸਿੱਖਿਆ, ਤੇ ਕੂੜ ਨੀਤੀਆਂ ਪੈਰਾਂ ਹੇਠ ਰੋਲਦੇ ਸੀ। ਹੌਸਲੇ ਦੇਖ ਕੇ ਜ਼ਾਲਮ ਵੀ ਕੰਬ ਜਾਂਦੇ, ਹੌਸਲੇ ਦੇਖ ਕੇ ਜ਼ਾਲਮ ਵੀ ਕੰਬ ਜਾਂਦੇ, ਜਦੋਂ ਜੋਸ਼ ਨਾਲ ਫਤਿਹ ਉਹ ਬੋਲਦੇ ਸੀ।
ਉਹਨਾਂ ਦੇ ਨੈਣਾਂ ਵਿੱਚ, ਉਹਨਾਂ ਦੇ ਨੈਣਾਂ ਵਿੱਚ ਐਸਾ ਨੂਰ ਵਰੇ ਕਿ ਮੌਤ ਦੇ ਪਰਿੰਦੇ ਵੀ ਕੋਲੋਂ ਸ਼ਰਮਾਉਂਦੇ ਸੀ। ਜ਼ਾਲਮ ਹੱਥਾਂ 'ਚ ਨੰਗੀ ਤਲਵਾਰ ਚਾਹੇ ਦੇਖ ਰੂਹ ਤੋਂ ਲਾਲ ਮੁਸਕਰਾਉਂਦੇ ਸੀ। ਧਰਮ ਦੀ ਖਾਤਰ ਸ਼ਹੀਦੀ ਹੱਸ ਕਬੂਲੀ, ਧਰਮ ਦੀ ਖਾਤਰ ਸ਼ਹੀਦੀ ਹੱਸ ਕਬੂਲੀ, ਜੰਗ 'ਚ ਪਿੱਠ ਨਾ ਕਦੇ ਦਿਖਾਉਂਦੇ ਸੀ। ਜੈਕਾਰਿਆਂ ਦੀ ਗੂੰਜ ਪਹਾੜਾਂ ਨੂੰ ਚੀਰਦੀ, ਜਦੋਂ ਮੁਖ ਤੋਂ ਵਾਹਿਗੁਰੂ ਨਾਮ ਧਿਆਉਂਦੇ ਸੀ।
ਲਿਆਉਂਦੇ ਸੀ।
ਜਿਹੜਾ ਬੰਦ ਚੰਗਾ ਲੱਗੇ ਸਾਧ ਸੰਗਤ ਜੀ ਜੈਕਾਰੇ ਜ਼ਰੂਰ ਛੱਡ ਦਿਓ ਤਾਂ ਕਿ ਕਵੀਆਂ ਨੂੰ ਵੀ ਹੌਸਲਾ ਹੋ ਜਾਂਦਾ।
ਹਾਂ, ਬੀਬੀਆਂ ਜੈਕਾਰਾ ਛੱਡ ਦਿਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਨਿੱਕੀਆਂ ਜਿੰਦਾਂ ਵੱਡਾ ਇਤਿਹਾਸ ਲਿਖਿਆ, ਨਿੱਕੀਆਂ ਜਿੰਦਾਂ ਵੱਡਾ ਇਤਿਹਾਸ ਲਿਖਿਆ, ਜੋ ਸੱਚ ਤੇ ਸਿਦਕ ਦੀ ਗਾਥਾ ਸੁਣਾਉਂਦਾ ਏ। ਦੀਵਾਰਾਂ ਵੀ ਕੰਬੀਆਂ ਤੇ ਦੰਗ ਰਹਿ ਗਈਆਂ, ਦੀਵਾਰਾਂ ਵੀ ਕੰਬੀਆਂ ਤੇ ਦੰਗ ਰਹਿ ਗਈਆਂ ਕਿ ਇੰਨਾ ਜੇਰਾ ਇਹਨਾਂ 'ਚ ਕਿੱਥੋਂ ਆਉਂਦਾ ਏ। ਬਾਣੀ ਦਾ ਉਹ ਆਸਰਾ ਸੀ, ਬਾਣੀ ਦਾ ਉਹ ਆਸਰਾ ਸੀ ਉਹਨਾਂ ਜਿੰਦਾਂ ਨੂੰ ਜੋ ਮਨਾਂ ਚੋਂ ਮੌਤ ਦਾ ਡਰ ਭਜਾਉਂਦਾ ਏ। ਲਾਲਾਂ ਦੇ ਬਲੀਦਾਨ ਤੇ ਖੁਸ਼ ਸਨ ਦਸ਼ਮੇਸ਼ ਪਿਤਾ, ਲਾਲਾਂ ਦੇ ਬਲੀਦਾਨ ਤੇ ਖੁਸ਼ ਸਨ ਦਸ਼ਮੇਸ਼ ਪਿਤਾ, ਝੰਡਾ ਕੌਮ ਦਾ ਝੂਲਦਾ ਨਜ਼ਰ ਆਉਂਦਾ ਏ।
ਬੇਟਾ ਆਪਣੇ ਬੋਲ।
ਨਿਰਾਲਾ ਜੀ,
ਹਾਂਜੀ।
ਪੋਹ ਦੀ ਠੰਡ ਦੀ ਪਰਵਾਹ ਨਾ ਕੀਤੀ ਭੋਰਾ, ਪੋਹ ਦੀ ਠੰਡ ਦੀ ਪਰਵਾਹ ਨਾ ਕੀਤੀ ਭੋਰਾ, ਨੰਗੇ ਪੈਰੀ ਸਰਹੰਦ ਨੂੰ ਜਾ ਰਹੇ ਸੀ। ਭੁੱਖ ਤੇ ਪਿਆਸ ਵੀ ਉਹਨਾਂ ਤੇ ਕੀ ਵਾਰ ਕਰਦੀ, ਭੁੱਖ ਤੇ ਪਿਆਸ ਵੀ ਉਹਨਾਂ ਤੇ ਕੀ ਵਾਰ ਕਰਦੀ, ਨਾਮ ਰਸ ਦਾ ਆਨੰਦ ਜੋ ਗੂੜ੍ਹਾ ਪਾ ਰਹੇ ਸੀ।
ਹਾਂਜੀ।
ਵੇਚਣਾ ਜ਼ਮੀਰ ਨੂੰ ਗੁਨਾਹ ਸੀ ਮੰਨਦੇ ਉਹ, ਵੇਚਣਾ ਜ਼ਮੀਰ ਨੂੰ ਗੁਨਾਹ ਸੀ ਮੰਨਦੇ ਉਹ, ਗੁਰੂ ਮਰਿਆਦਾ ਨੂੰ ਹਿਰਦੇ 'ਚ ਵਸਾ ਰਹੇ ਸੀ। ਅਣਜਾਣੇ ਰਾਹਾਂ ਦੇ ਰਾਹੀ ਬਣ ਕੇ ਉਹ ਤਾਂ ਮਨੁੱਖਤਾ ਦੇ ਲਈ ਆਪਾ ਲੁਟਾ ਰਹੇ ਸੀ।
ਵਾਹ ਜੀ।
ਦੀਪ ਜੀ, ਜੰਗਲਾਂ 'ਚ ਔਖੀਆਂ ਕੱਟੀਆਂ ਰਾਤਾਂ ਨੇ, ਜੰਗਲਾਂ 'ਚ ਔਖੀਆਂ ਕੱਟੀਆਂ ਰਾਤਾਂ ਨੇ, ਪਰ ਮੁਖ ਤੇ ਸ਼ਿਕਵਾ ਨਾ ਆਇਆ ਹੈ ਸੀ। ਸਬਰ ਸੰਤੋਖ ਤੇ ਨਿਮਰਤਾ ਧਾਰ ਕੇ ਤੇ ਜੱਗ ਨੂੰ ਨਿਆਂ ਦਾ ਪਾਠ ਪੜ੍ਹਾਇਆ ਹੈ ਸੀ। ਸ਼ਸਤਰ ਤੇ ਸ਼ਾਸਤਰ ਦੇ ਮਾਹਰ ਸਨ ਉਹ, ਸ਼ਸਤਰ ਤੇ ਸ਼ਾਸਤਰ ਦੇ ਮਾਹਰ ਸਨ ਉਹ, ਵਰਦਾਨ ਦਸ਼ਮੇਸ਼ ਤੋਂ ਉਹਨਾਂ ਪਾਇਆ ਹੈ ਸੀ।
ਦੁੱਖਾਂ ਦੀ ਅੱਗ ਵਿੱਚ ਵੀ ਸੋਨੇ ਵਾਂਗ ਨਿਖਰੇ, ਦੁੱਖਾਂ ਦੀ ਅੱਗ ਵਿੱਚ ਵੀ ਸੋਨੇ ਵਾਂਗ ਨਿਖਰੇ, ਚੜ੍ਹਦੀ ਕਲਾ 'ਚ ਬਚਪਨ ਬਿਤਾਇਆ ਹੈ ਸੀ। ਧਰਮ ਦਾ ਤਾਜ ਹੀ ਸਿਰਾਂ ਉੱਤੇ ਸਜਿਆ, ਧਰਮ ਦਾ ਤਾਜ ਸੀ ਸਿਰਾਂ ਉੱਤੇ ਸਜਿਆ, ਛੋਟੀ ਉਮਰ ਬਲੀਦਾਨੀ ਬੜੀ ਹੈ ਸੀ। ਨਿਡਰਤਾ ਲਹੂ ਦੇ ਵਿੱਚ ਉਹਨਾਂ ਦੇ ਰਚੀ ਹੋਈ ਸੀ, ਹਰ ਜੰਗ ਜ਼ੁਲਮ ਦੇ ਖਿਲਾਫ ਲੜੀ ਹੈ ਸੀ। ਧੰਨਵਾਦ ਜੀ। ਸ਼ਾਨੋ ਸ਼ੌਕਤਾਂ ਨਾ ਉਹਨਾਂ ਨੂੰ ਭਾਉਂਦੀਆਂ ਸੀ, ਸ਼ਾਨੋ ਸ਼ੌਕਤਾਂ ਨਾ ਉਹਨਾਂ ਨੂੰ ਭਾਉਂਦੀਆਂ ਸੀ, ਅਣਖਾਂ ਦੀ ਖਾਤਰ ਇਹ ਚੋਣ ਖੜੀ ਹੈ ਸੀ। ਸੱਚ ਦੇ ਰਾਹ ਤੇ ਅਡੋਲ ਹੋ ਕੇ ਚੱਲਣਾ, ਦਾਦਾ ਜੀ ਦੇ ਬੋਲਾਂ ਤੋਂ ਸੇਧ ਘੜੀ ਹੈ ਸੀ। ਪੰਜ ਕਕਾਰਾਂ ਦੀ ਉਹਨਾਂ ਨੇ ਸ਼ਾਨ ਰੱਖੀ, ਪੰਜ ਕਕਾਰਾਂ ਦੀ ਉਹਨਾਂ ਨੇ ਸ਼ਾਨ ਰੱਖੀ।